ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਆਪਣੇ ਚੱਲਦੇ ਚੱਲਦੇ ਇਸ ਪਿੰਡ ਜਿਹਦਾ ਨਾਂ ਭੀਖੀ ਆ, ਇੱਥੇ ਪਹੁੰਚਦੇ ਨੇ ਤੇ ਬਾਹਰ-ਬਾਹਰ ਡੇਰਾ ਕਰਦੇ ਨੇ ਤੇ ਸੰਗਤਾਂ ਦਰਸ਼ਨ ਕਰਨ ਆਈਆਂ ਤੇ ਪਿੰਡ ਦਾ ਚੌਧਰੀ ਵੀ ਆ ਗਿਆ। ਤੇ ਗੁਰੂ ਸਾਹਿਬ ਦੀ ਇੱਛਾ ਹੁੰਦੀ ਵੀ ਚੌਧਰੀ ਸਾਡੇ ਕੋਲ ਜ਼ਰੂਰ ਆਵੇ, ਕਿਉਂਕਿ ਚੌਧਰੀ ਅਧੀਨ ਤੇ ਸਾਰਾ ਪਿੰਡ ਚੱਲਦਾ। ਤੇ ਉਹ ਪਹਿਲੋਂ ਤੇ ਆਉਣਾ ਨਹੀਂ ਸੀ ਚਾਹੁੰਦਾ, ਕਿਉਂਕਿ ਉਹ ਕਿਸੇ ਪੀਰ ਨੂੰ ਮੰਨਦਾ ਸੀ। ਫਿਰ ਕਿਸੇ ਦੇ ਕਹਿਣ ਦੇ ਉੱਤੇ ਉਹ ਚੌਧਰੀ ਜਿਹੜਾ ਸੀ ਨਾ, ਉਹਦਾ ਨਾਂ ਚੌਧਰੀ ਦੇਸੂ ਲਿਖਿਆ। ਇਹ ਜਦੋਂ ਗੁਰੂ ਕੀ ਸ਼ਰਨ ਵਿੱਚ ਆਇਆ ਤੇ ਕਥਾ ਕੀਰਤਨ ਸੁਣੀ, ਭਾਈ ਨੱਥੂ ਨੇ ਕੀਰਤਨ ਕੀਤਾ ਤੇ ਇਹਦੀ ਸੁਰਤ ਕੋਈ ਰੱਬ ਦੇ ਨਾਲ ਨੇੜਤਾ ਹੋਈ ਸੁਰਤ ਦੀ। ਬੜਾ ਇਹਨੂੰ ਰਸ ਮਿਲਿਆ, ਬੜਾ ਆਨੰਦ, ਬੜਾ ਚਾਅ, ਗੁਰੂ ਕੇ ਦਰਸ਼ਨ ਕਰਕੇ ਨਿਹਾਲ ਹੋ ਗਿਆ। ਹੁਣ ਸਿਆਪਾ ਇਹ ਵੀ ਇਹ ਪੀਰਾਂ ਨੂੰ ਮੰਨਦਾ ਸੀ, ਕਬਰਾਂ ਨੂੰ ਮੰਨਦਾ ਸੀ, ਤੇ ਗੁਰੂ ਘਰ ਵਿੱਚ ਇਹ ਪੀਰ ਕਬਰ ਨੂੰ ਮੰਨਣ ਦੀ ਮਨਾਹੀ ਹੈ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਤੂੰ ਸਿੱਖੀ ਧਾਰਨ ਕਰ ਲੈ ਤੇ ਪੀਰਾਂ ਨੂੰ ਨਹੀਂ ਮੰਨਣਾ। ਹੁਣ ਪਤਾ ਵੀ ਜੇ ਇਹ ਚੌਧਰੀ ਸਿੱਖ ਬਣ ਗਿਆ ਤੇ ਸਾਰਾ ਪਿੰਡ ਹੀ ਸਿੱਖ ਬਣ ਜੂ। ਕਹਿਣ ਲੱਗਾ, ਮਹਾਰਾਜ ਮੇਰਾ ਸਿੱਖ ਬਣਨ ਦੀ ਤੇ ਇੱਛਾ ਵਾ, ਪਰ ਮੈਨੂੰ ਇੱਕ ਮੁਸ਼ਕਲ ਵਾ। ਕਹਿਣ ਲੱਗੇ, ਉਹ ਕੀ ਹੈ? ਕਹਿਣ ਲੱਗੇ, ਮਹਾਰਾਜ ਮੈਂ ਪੀਰਾਂ ਨੂੰ ਮੰਨਦਾ, ਕਬਰਾਂ ਨੂੰ ਮੰਨਦਾ ਵਾਂ, ਤੇ ਤੁਸੀਂ ਬਚਨ ਕੀਤਾ ਵੀ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜ੍ਹੇ ਮਸਾਣ ਨਾ ਜਾਈ। ਗੁਰੂ ਨਾਨਕ ਸਾਹਿਬ ਬਚਨ ਕਰ ਗਏ ਸਿੱਖ ਨੂੰ ਵੀ ਇਹ ਕੰਮ ਨਹੀਂ ਕਰਨਾ। ਤੇ ਕਹਿਣ ਲੱਗੇ, ਮਹਾਰਾਜ ਫਿਰ ਤੁਸੀਂ ਮੈਨੂੰ ਉੱਥੇ ਕਬਰਾਂ 'ਤੇ ਜਾਣ ਤੋਂ ਰੋਕ ਦਿਓਗੇ ਤੇ ਮੈਂ ਤੇ ਕਬਰ ਦਾ ਵੱਡਾ ਪੁਜਾਰੀ ਹਾਂ ਪਿੰਡ ਦਾ। ਤੇ ਕਹਿਣ ਲੱਗੇ, ਜੇ ਤੂੰ ਉੱਥੋਂ ਹਟ ਜਾਏਗਾ ਤਾਂ ਫਿਰ ਤੈਨੂੰ ਕੀ ਮੁਸ਼ਕਲ ਆਏਗੀ ਕਬਰਾਂ ਤੋਂ? ਕਹਿਣ ਲੱਗੇ, ਮਹਾਰਾਜ ਕੋਈ ਕਰੋਪੀ ਨਾ ਹੋ ਜੇ ਪੀਰ ਦੀ, ਕੋਈ ਸਿਆਪਾ ਨਾ ਪੈ ਜੇ ਕਿਤੇ। ਮਹਾਰਾਜ ਕਹਿੰਦੇ, ਇਹਦੀ ਜ਼ਿੰਮੇਵਾਰੀ ਸਾਡੀ। ਕਹਿਣ ਲੱਗੇ, ਤੁਹਾਂ ਤੇ ਤੁਰ ਜਾਣਾ ਤੇ ਇੱਥੇ ਮੁੜ ਕੇ ਮੁਸ਼ਕਲਾਂ ਕਿਹਨੇ ਝੱਲਣੀਆਂ? ਆਹੋ, ਤੁਹਾਂ ਤੇ ਹੁਣ ਤੁਰ ਜਾਣਾ ਇੱਥੋਂ, 2-4 ਦਿਨ ਰਹੋਗੇ ਸਾਡੇ ਕੋਲ, ਤੁਹਾਂ ਤੇ ਤੁਰ ਜਾਣਾ ਤੇ ਮੁੜ ਕੇ ਮੁਸ਼ਕਲ ਪੈ ਗਈ ਤੇ ਕੀ ਬਣੂ ਮੇਰਾ? ਮਹਾਰਾਜ ਨੇ ਪੰਜ ਤੀਰ ਦਿੱਤੇ। ਕਹਿਣ ਲੱਗੇ, ਇਹਨਾਂ ਨੂੰ ਘਰ ਵਿੱਚ ਰੱਖਣਾ ਈ, ਇਹਦੇ ਸਵੇਰੇ ਸ਼ਾਮੀਂ ਇਹਦੇ ਕੋਲ ਬਹਿਣਾ ਈ, ਇਹਦੀ ਪੂਜਾ ਕਰਨੀ ਓ, ਤੇ ਜਾ ਤੇਰਾ ਵਾਲ ਨਹੀਂ ਵਿੰਗਾ ਹੋਊਗਾ। ਤੇ ਜੇ ਕੋਈ ਮੁਸ਼ਕਲ ਆ ਗਈ ਤੇ ਇੱਕ ਤੀਰ ਚਲਾ ਦੀਂ ਤੇ ਸਾਰੇ ਮਸਲੇ ਹੱਲ ਹੋ ਜਾਣਗੇ। ਇਹ ਤੀਰ ਲੈ ਗਿਆ ਘਰ ਤੇ ਮੰਜੇ ਤੇ ਰੱਖ ਤੇ, ਤੇ ਸਵੇਰੇ ਸ਼ਾਮੀਂ ਦੋ ਟਾਈਮ ਬਹਿ ਕੇ ਉੱਥੇ ਧੰਨ ਗੁਰੂ ਤੇਗ ਬਹਾਦਰ ਦਾ ਧਿਆਨ ਧਰਦਿਆਂ ਸਿਮਰਨ ਕਰਦਾ।
ਪਿੰਡ 'ਚ ਵੀ ਚਰਚਾ ਹੋ ਗਈ ਤੇ ਆਹੋ ਚੌਧਰੀ ਕਬਰ ਤੇ ਜਾਣੋਂ ਹਟ ਗਿਆ। ਵੀਰਵਾਰ ਉੱਥੇ ਲੋਕੀ ਉਡੀਕਣ ਵੀ ਚੌਧਰੀ ਆਉਂਦਾ ਸੀ ਤੇ ਢੋਲ ਢਮੱਕੇ ਹੁੰਦੇ ਸੀ ਤੇ ਚੌਧਰੀ ਨਹੀਂ ਆਇਆ ਪਿੰਡ ਦਾ। ਸਾਰੇ ਪਿੰਡ 'ਚ ਖਬਰ ਹੋ ਗਈ, ਕਹਾਣੀ ਤੇ ਆਹ ਵਾਪਰ ਗਈ ਆ। ਉਹ ਕੁਦਰਤੀ ਕੀ ਭਾਣਾ ਵਾਪਰ ਗਿਆ, ਚੌਧਰੀ ਦੀ ਕੋਈ ਮੱਝ ਮਰ ਗਈ ਤੇ ਘਰ ਦੀ ਨਹੀਂ ਸੀ ਚਾਹੁੰਦੀ ਵੀ ਇਹ ਤੀਰ ਤੂਰ ਘਰ ਰੱਖੇ ਤੇ ਇੱਥੇ ਇਹ ਵਾਹਿਗੁਰੂ ਸਿਮਰਨ ਕਰੇ, ਉਹ ਚਾਹੁੰਦੀ ਕਬਰ ਤੇ ਜਾਵੇ। ਉਹ ਕੀ ਕੀਤਾ ਵੀ ਚੌਧਰੀ ਦੀ ਘਰ ਦੀ ਲੜ ਪਈ ਉਹਦੇ ਨਾਲ, ਕਹਿਣ ਲੱਗੀ, ਵੇਖਿਆ ਜਿੱਦਣ ਦੀ ਤੂੰ ਆਹ ਸਿਆਪਾ ਘਰ ਲੈ ਕੇ ਆਇਆ ਤੀਰ ਜੇ, ਤੇ ਉਦਣ ਦਾ ਸਾਡਾ ਕੋਈ ਇੱਥੇ ਕਾਰੋਬਾਰ ਨਹੀਂ ਚੱਲਣ ਦਿਆ, ਮੱਝ ਵੀ ਮਰ ਗਈ ਸਾਡੀ। ਬੜੀ ਲੜੀ ਉਹਦੇ ਨਾਲ। ਉਹਨੇ ਤੀਰ ਤਾਰ ਜੇ ਤੋੜ ਤਾੜ ਕੇ ਪਰਾਂ ਮਾਰੇ। ਉਹ ਫਿਰ ਉਸੇ ਚਾਲ ਚੱਲ ਗਿਆ, ਕਿਉਂਕਿ ਜਨਾਨੀ ਦੇ ਪਿੱਛੇ ਬੰਦੇ ਨੂੰ ਲੱਗਣਾ ਪੈਂਦਾ ਵਾ। ਤੇ ਮਹਾਰਾਜ ਨੇ 100 ਸਾਖੀ 'ਚ ਆਪਣਾ ਬਚਨ ਲਿਖਿਆ ਵੀ ਸਮਾਂ ਆਉਣਾ ਵਾ, ਚੋਰਾਂ ਜਾਰਾਂ ਰੰਡੀਆਂ ਕੁੱਟਣੀਆਂ ਦੀਬਾਨ। ਇੱਥੇ ਚੋਰਾਂ ਜਾਰਾਂ ਤੇ ਰੰਡੀਆਂ ਨੇ ਰਾਜ ਕਰਨਾ ਵਾ, ਬੰਦੇ ਨੇ ਗੁਲਾਮ ਹੋ ਜਾਣਾ ਇਹਦਾ, ਇਸਤਰੀ ਦਾ, ਤੇ ਰੰਡੀਆਂ ਦਾ ਰਾਜ ਹੋਣਾ ਇੱਥੇ। ਤੇ ਇਹ ਗੱਲ ਸ਼ੁਰੂ ਹੋਈ ਪਈ ਆ, ਇਹ ਹੋ ਹੀ ਜਾਣਾ, ਹੋਰ ਕੋਈ 40-50 ਸਾਲ ਤੱਕ ਰੰਡੀਆਂ ਦਾ ਰਾਜ ਹੋ ਜਾਣਾ। ਮਹਾਰਾਜ ਕਿਹਾ, ਚੋਰਾਂ ਜਾਰਾਂ ਰੰਡੀਆਂ ਕੁੱਟਣੀਆਂ ਦੀਬਾਨ, ਵੇ ਦੀਨਾਂ ਕੀ ਦੋਸਤੀ ਵੇ ਦੀਨਾਂ ਕਾ ਖਾਣ। ਇਹ ਫਿਰ ਜਦੋਂ ਉਹਦੇ ਆਖੇ ਲਾ ਕੇ ਘਰ ਵਾਲੀ ਦੇ, ਜੋਰਾਂ ਦਾ ਆਖਿਆ ਪੁਰਖ ਕਮਾਵਦੇ, ਸੇ ਅਪਵਿੱਤ ਮੇਦ ਖੱਲਾ, ਗੁਰੂ ਅਮਰਦਾਸ ਕਹਿ ਗਏ ਬਚਨ। ਇਹ ਫੇਰ ਕਬਰ ਮੰਨਣ ਲੱਗ ਪਿਆ ਤੇ ਤੀਰ ਤਾਰ ਸੁੱਟ ਤੇ, ਤੇ ਗੁਰੂ ਤੇਗ ਬਹਾਦਰ ਉਸੇ ਇਲਾਕੇ 'ਚ ਸੀ ਤੇ ਪਤਾ ਲੱਗਾ ਤੇ ਗੁਰੂ ਸਾਹਿਬ ਨੂੰ ਬੜਾ ਅਫਸੋਸ ਹੋਇਆ ਵੀ ਅਸੀਂ ਤੇ ਸੋਚਿਆ ਵੀ ਸਾਰੇ ਪਿੰਡ 'ਚ ਸਿੱਖੀ ਚੱਲੂਗੀ ਬਾਬੇ ਨਾਨਕ ਜੀ ਦੀ। ਇਹ ਕਹਾਣੀ ਹੋ ਗਈ ਉਲਟ ਪੁਲਟ, ਜੋ ਅਣਹੋਣੀ ਹੋਏ। ਇਹ ਤੇ ਅਣਹੋਣੀ ਹੋ ਗਈ। ਤੇ ਧੰਨ ਗੁਰੂ ਤੇਗ ਬਹਾਦਰ ਨੇ ਫਿਰ ਆਪਣੇ ਕੋਲੋਂ ਤੀਰ ਛੱਡ ਦਿੱਤਾ ਇੱਕ। ਕਹਿਣ ਲੱਗੇ, ਹੁਣ ਇਹ ਚੌਧਰੀ ਨਹੀਂ ਰਹੂਗਾ, ਇਹਦਾ ਚੌਧਰਪਣਾ ਵੀ ਨਹੀਂ ਰਹੂਗਾ ਤੇ ਇਹ ਵੀ ਨਹੀਂ ਰਹੂਗਾ। ਸਮੇਂ ਨਾਲ ਉਹਦਾ ਪਰਿਵਾਰ ਖਤਮ ਹੋ ਗਿਆ। ਕਹਿਣ ਲੱਗੇ, ਜਿਨ੍ਹਾਂ ਨੇ ਗੁਰੂ ਦੇ ਬਚਨ ਨਾ ਸੰਭਾਲੇ ਹੋਣ, ਗੁਰੂ ਦੀਆਂ ਨਿਸ਼ਾਨੀਆਂ ਨਾ ਸੰਭਾਲੀਆਂ ਹੋਣ, ਉਹਦੇ ਨਾਲ ਫਿਰ ਇਸ ਤਰ੍ਹਾਂ ਹੀ ਹੋਏਗਾ। ਫਿਰ ਇਸ ਤਰ੍ਹਾਂ ਹੀ ਹੋਇਆ। ਇਸੇ ਪਿੰਡ ਵਿੱਚ ਇੱਕ ਹੋਰ ਘਟਨਾ ਵਾਪਰਦੀ। ਇਸ ਪਿੰਡ ਦੇ ਜਦੋਂ ਵਿੱਚ ਧੰਨ ਗੁਰੂ ਤੇਗ ਬਹਾਦਰ ਬੈਠੇ ਨੇ ਤੇ ਇੱਕ ਬਾਣੀਆ ਪਰਿਵਾਰ ਆਇਆ ਤੇ ਮਹਾਰਾਜ ਨੇ ਉਹਨੂੰ ਆਖਿਆ, ਭਾਈ ਤੁਸੀਂ ਬਾਣੀਆ ਜੇ ਤੇ ਤੁਸੀਂ ਤਮਾਕੂ ਦੀ ਵਰਤੋਂ ਨਾ ਕਰੋ ਜੀ। ਕਹਿਣ ਲੱਗੇ, ਸਤ ਬਚਨ ਜੀ।
ਤੇ ਕਹਿਣ ਲੱਗੇ, ਇੱਕ ਹੋਰ ਬਚਨ ਕੀਤਾ ਉਹਨੂੰ, ਉਸ ਪਰਿਵਾਰ ਨੂੰ, ਵੀ ਤੁਸਾਂ ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਜੇ ਤੁਸੀਂ ਗੁਰੂ ਕੇ ਅਖਵਾਉਣ ਲੱਗ ਪਏ ਜੇ ਨਾ, ਗੁਰੂ ਕੀ ਸ਼ਰਨ ਆ ਗਏ ਜੇ, ਤੇ ਕੇਸਾਂ ਦੀ ਬੇਅਦਬੀ ਨਾ ਕਰਿਓ ਜੇ। ਕਹਿਣ ਲੱਗੇ, ਮਹਾਰਾਜ, ਇਹ ਤੇ ਬੜੀ ਮੁਸ਼ਕਲ ਬਣ ਜਾਊਗੀ। ਕਹਿਣ ਲੱਗੇ, ਕੀ ਗੱਲ? ਕਹਿਣ ਲੱਗੇ, ਮਹਾਰਾਜ, ਅਸੀਂ ਮੁੰਡਨ ਕਰਾਉਂਦੇ ਹਾਂ, ਜਦੋਂ ਕੋਈ ਮਰ ਜੇ ਨਾ ਤੇ ਸਾਰੇ ਕੋੜਮੇ ਨੂੰ ਮੁੰਡਨ ਕਰਾਉਣਾ ਪੈਂਦਾ ਵਾ। ਹਾਂ, ਮਹਾਰਾਜ ਕਿਹਾ, ਬਚਨ ਕਿਹਾ ਬਾਣੀ 'ਚ, ਹਾਂ, ਹੱਥੀਂ ਭੱਦ ਕਰਾਏ, ਉਹ ਜਿਹੜਾ ਨਾ, ਜਿਹੜਾ ਕੋਈ ਬਚਨ ਆਉਂਦਾ ਮਹਾਰਾਜ ਦਾ, ਹੱਥੀਂ ਸਿਰ ਖੁਹਾਏ ਨਾ ਭੱਦ ਕਰਾਇਆ। ਭੱਦ ਮਾਇਨੇ ਉਹ ਮੁੰਡਨ ਹੀ ਹੁੰਦਾ ਹੈ। ਮਰੇ ਤੇ ਮੁੰਡਨ ਕਰਨਾ, ਮਾਂ ਪਿਓ ਮਰ ਗਿਆ ਤਾਂ ਮੁੰਡਨ ਕਰ ਦੇਣਾ। ਕਹਿਣ ਲੱਗਾ, ਰਹੇ ਜੇ ਮਹਾਰਾਜ ਅਸੀਂ ਤੇ ਮੁੰਡਨ ਕਰਦੇ ਹਾਂ, ਤੇ ਜੇ ਕੇਸ ਰੱਖ ਲਏ ਤੇ ਫਿਰ ਅਸੀਂ ਮੁੰਡਨ ਨਾ ਕਰਾਇਆ ਤੇ ਲੋਕਾਂ ਨੇ ਸਾਡੇ ਨਾਲ ਵਰਤੋਂ ਵਿਹਾਰ ਨਹੀਂ ਕਰਨੀ, ਤੇ ਅਸੀਂ ਧੀਆਂ ਪੁੱਤ ਕਿੱਥੇ ਵਿਆਹਾਂਗੇ ਫਿਰ? ਸਾਡੇ ਪੁੱਤਾਂ ਦੇ ਵਿਆਹ ਕਿੱਦਾਂ ਹੋਣਗੇ? ਮਹਾਰਾਜ ਕਹਿੰਦੇ, ਜੇ ਤੇ ਤੁਸੀਂ ਰੱਖ ਲਓਗੇ ਕੇਸ, ਤੇ ਫਿਰ ਇੱਕ ਨਹੀਂ, ਤੁਹਾਡੇ ਮੁੰਡਿਆਂ ਦੇ ਦੋ ਦੋ ਵਿਆਹ ਹੋਇਆ ਕਰਨਗੇ, ਦੋ ਦੋ ਨਹੁੰਆਂ ਆਇਆ ਕਰਨਗੀਆਂ ਤੁਹਾਡੇ ਘਰਾਂ ਵਿੱਚ। ਉਹਨਾਂ ਨੇ ਕਹਿੰਦੇ ਗੁਰੂ ਦਾ ਬਚਨ ਮੰਨਦਿਆਂ ਤਮਾਕੂ ਦਾ ਤਿਆਗ ਕੀਤਾ ਇਸੇ ਪਿੰਡ ਭੀਖੀ ਵਿੱਚ, ਤੇ ਕੇਸ ਰੱਖੇ ਤੇ ਉਹਨਾਂ ਮੁੰਡਿਆਂ ਦੇ ਦੋ ਦੋ ਵਿਆਹ ਹੋਣ ਲੱਗ ਪਏ। ਸਮੇਂ ਦੇ ਨਾਲ ਸਮਾਂ ਬੜਾ, ਹੁਣ ਉੱਥੇ ਪਿੰਡ ਦੇ ਵਿੱਚ ਕੋਈ 50 ਘਰ ਬਾਣੀਆਂ ਦੇ ਇੱਥੇ ਭੀਖੀ, ਪਰ ਸਮੇਂ ਦੇ ਨਾਲ ਗੁਰੂ ਕੀ ਰਹਿਤ ਬਹਿਤ ਛੱਡ ਗਏ ਤੇ ਉਹਨਾਂ ਦੇ ਵਿਆਹ ਫਿਰ ਇੱਕੋ ਇੱਕ ਹੁੰਦੇ ਹੁਣ। ਇਹ ਗੁਰ ਕਾ ਬਚਨ ਬਸੇ ਜੀ ਨਾਲੇ, ਜੇ ਕੋ ਬਚਨ ਕਮਾਵੇ ਸੰਤਨ ਕਾ। ਇੱਥੇ ਫਿਰ ਧੰਨ ਗੁਰੂ ਤੇਗ ਬਹਾਦਰ ਜੀ ਬਚਨ ਕਰਕੇ ਹੁਣ ਅੱਗੇ ਨੂੰ ਚੱਲਦੇ ਨੇ। ਅਗਲੇ ਪਿੰਡ ਦਾ ਇਤਿਹਾਸ ਫਿਰ ਆਪਾਂ ਸਾਂਝਾ ਕਰਾਂਗੇ।